ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋਕ ਸੇਵਾ YouTube page ਤੇ ਤੁਹਾਡਾ ਸਵਾਗਤ ਹੈ ਜੀ। ਇਹ ਹੁਣ ਆਪਣਾ ਸੈਕਸ਼ਨ ਚੱਲ ਰਿਹਾ ਔਸ਼ਧੀ ਪੌਦਿਆਂ ਵਾਲਾ, ਜੋ ਆਪਾਂ ਆਪਦੇ ਘਰ ਵਿੱਚ ਆਸਾਨੀ ਨਾਲ ਲਗਾ ਸਕਦੇ ਹਾਂ। ਤੇ ਅੱਜ ਤੁਹਾਨੂੰ ਇੱਕ ਮੈਡੀਸਨ ਗੁਣਾਂ ਨਾਲ ਭਰਪੂਰ ਔਸ਼ਧੀ ਬਾਰੇ ਦੱਸ ਦੱਸਣ ਜਾ ਰਹੇ ਹਾਂ, ਜੋ ਕਿ ਮੋਸਟਲੀ ਗਮਲਿਆਂ ਦੇ ਵਿੱਚ ਜ਼ਿਆਦਾ ਬੈਨੀਫਿਟ ਹੁੰਦੀ, ਗਮਲਿਆਂ ਦੇ ਵਿੱਚ ਆਸਾਨੀ ਨਾਲ ਲਗਾਈ ਜਾ ਸਕਦੀ ਹੈ, ਜਿਸ ਦੀ ਕਿ ਜੜ੍ਹ ਵਰਤੋਂ ਵਰਤੋਂ ਵਿੱਚ ਕੀ ਲਿਆਂਦੀ ਜਾਂਦੀ ਹੈ। ਇਹ ਦਿਮਾਗੀ ਤਣਾਅ ਨੂੰ ਦੂਰ ਕਰਦੀ ਹੈ, ਟੈਨਸ਼ਨ ਨੂੰ ਦੂਰ ਕਰਦੀ ਹੈ, ਜੋ ਤੁਹਾਨੂੰ ਅਨਿੰਦਰਾ ਦਾ ਰੋਗ ਹੁੰਦਾ ਹੈ ਉਹ ਵੀ ਦੂਰ ਕਰਦੀ, ਤੁਹਾਡੀ ਨੀਂਦ ਚੰਗੀ ਆਉਂਦੀ, ਸਰੀਰ ਦੀ ਤਾਕਤ ਵਧਾਉਂਦੀ ਹੈ, ਜਨਾਨਾ ਮਰਦਾਨਾ ਤਾਕਤ ਵਧਾਉਂਦੀ ਹੈ, ਲੇਡੀਜ਼ ਦੇ ਹਾਰਮੋਨਸ ਨੂੰ ਜੋ ਇਨਬੈਲੈਂਸ ਹੁੰਦੀ ਹੈ ਉਹ ਠੀਕ ਕਰਦੀ ਹੈ। ਜੋ ਲੇਡੀਜ਼ ਦੁੱਧ ਪਿਆਉਂਦੀਆਂ ਮਾਵਾਂ ਨੇ, ਮੰਨ ਲਓ ਬੱਚਾ ਜਿਨ੍ਹਾਂ ਦਾ ਹੋਇਆ ਦੁੱਧ ਨਹੀਂ ਆ ਰਿਹਾ, ਉਹਨਾਂ ਦੀ ਛਾਤੀ ਛੋਟੀ ਏ, ਉਹਨਾਂ ਦੇ ਛਾਤੀ ਨੂੰ ਵਧਾਉਂਦੀ ਅਤੇ ਦੁੱਧ ਦੀ ਮਾਤਰਾ ਨੂੰ ਵੀ ਵਧਾਉਂਦੀ ਏ। ਅਤੇ ਇਹ ਜੋ ਲੇਡੀਜ਼ ਜੈਂਟਸ ਜਿਨ੍ਹਾਂ ਦੇ ਵਿੱਚ ਬੱਚੇ ਪੈਦਾ ਕਰਨ ਦੀ ਸ਼ਕਤੀ ਨਹੀਂ ਹੁੰਦੀ, ਉਹਨਾਂ ਨੂੰ ਵੀ ਬਣਾਉ ਵਧਾਉਂਦੀ ਏ ਅਤੇ ਐਨਰਜੀ ਬੂਸਟਰ ਇਹ। ਅਤੇ ਜਿਸ ਤਰ੍ਹਾਂ ਕਿ ਐਥਲੀਟ ਹੁੰਦੇ ਆ, ਜਿੰਮ ਲਾਉਣ ਵਾਲੇ ਹੁੰਦੇ ਆ ਜਾਂ ਪਹਿਲਵਾਨ ਹੁੰਦੇ ਆ, ਅਤੇ ਉਹਨਾਂ ਵਾਸਤੇ ਮਸਲ ਬਣਾਉਣ ਦਾ ਕੰਮ ਕਰਦੀ ਹੈ, ਸਰੀਰ ਦੀ ਬਾਡੀ ਵਧੀਆ ਬਣਾਉਂਦੀ ਏ। ਇਹ ਸਟਰੈਸ ਅਤੇ ਐਂਜ਼ਾਇਟੀ ਨੂੰ ਦੂਰ ਕਰਦੀ ਹੈ, ਕਬਜ਼ ਨੂੰ ਵੀ ਦੂਰ ਕਰਦੀ ਏ। ਇਹ ਤਾਕਤ ਅਤੇ ਸਟੈਮਿਨਾ ਵਧਾਉਂਦੀ ਹੈ ਅਤੇ ਦੀਰਘ ਆਯੂ ਪ੍ਰਦਾਨ ਕਰਦੀ। ਜਾਨੂੰ ਜੇ ਇਸ ਬੰਦੇ ਨੇ ਸੱਠ ਸਾਲ ਜਿਉਣਾ, ਜੇ ਇਸ ਦੀ ਵਰਤੋਂ ਕਰਦਾ ਰਹੇਗਾ ਤਾਂ ਉਹਦੀ ਉਮਰ ਕੋਈ ਪੰਜ ਸੱਤ ਸਾਲ ਵਧੂਗੀ, ਸਰੀਰ ਦੇ ਉੱਤੇ ਬੁਢਾਪੇ ਦੇ ਪ੍ਰਭਾਵ ਨਹੀਂ ਆਉਂਦੇ। ਇਹ ਪਚਨ ਦੇ ਵਿੱਚ ਭਾਰੀ ਹੁੰਦੀ ਏ, ਤਸੀਰ ਇਹਦੀ ਠੰਡੀ ਹੁੰਦੀ ਏ, ਵਾਤ ਅਤੇ ਪਿੱਤ ਨਾਸ਼ਕ ਹੁੰਦੀ ਏ, ਯਾਨੀ ਜਿਨ੍ਹਾਂ ਨੂੰ ਸਰੀਰ 'ਚ ਗਰਮੀ ਰਹਿੰਦੀ ਉਹਨਾਂ ਵਾਸਤੇ ਬਹੁਤ ਵਧੀਆ। ਅਤੇ ਸਰੀਰ ਦੇ ਮਸਲ ਨੂੰ ਬਿਲਡ ਕਰਦੀ ਏ, ਸਰੀਰ ਦੀ ਯਾਰ ਆਪਣੀ ਦਿਮਾਗ ਦੀ ਯਾਦ ਸ਼ਕਤੀ ਵਧਾਉਂਦੀ ਏ, ਮਾਨਸਿਕ ਤਣਾਅ ਨੂੰ ਦੂਰ ਕਰਦੀ ਏ, ਦਿਮਾਗ ਨੂੰ ਤਰੋ ਤਾਜ਼ਾ ਕਰਦੀ ਏ। ਸਿਰ ਦਰਦ ਅਤੇ ਮਾਈਗ੍ਰੇਨ ਦਾ ਜੋ ਰੋਗ ਅੱਜ ਕੱਲ੍ਹ ਬਹੁਤ ਪ੍ਰਚਲਿਤ ਹੋ ਰਿਹਾ ਹੈ, ਉਹਨਾਂ ਨੂੰ ਵੀ ਦੂਰ ਕਰਦੀ ਏ। ਅਮਲ ਪਿੱਤ ਵੀ ਦੂਰ ਕਰਦੀ ਔਰ ਪੇਟ ਦੇ ਦਰਦ ਨੂੰ ਵੀ ਠੀਕ ਕਰਦੀ ਏ। ਪੇਟ ਤੁਹਾਡਾ ਇੱਕ ਵਾਰ ਦੇ ਵਿੱਚ ਸਹੀ ਢੰਗ ਨਾਲ ਸਾਫ਼ ਹੋ ਜੇ ਕਰੇਗਾ ਅਤੇ ਦਿਲ ਅਤੇ ਦਿਮਾਗ ਨੂੰ ਤਾਕਤ ਦਿੰਦੀ ਹੈ। ਪ੍ਰਜਨਨ ਅੰਗਾਂ ਦਾ ਜੋ ਕੰਮ ਕਰਨ ਦੀ ਪ੍ਰਕਿਰਿਆ ਹੁੰਦੀ ਉਹਨੂੰ ਸੁਧਾਰਦੀ ਹੈ ਅਤੇ ਲੇਡੀਜ਼ ਪੁਰਸ਼ਾਂ ਦੋਵਾਂ ਵਾਸਤੇ ਹਰ ਤਰ੍ਹਾਂ ਨਾਲ ਸਰੀਰਕ ਵਾਸਤੇ ਲਾਹੇਵੰਦ ਹੁੰਦੀ ਹੈ। ਅਤੇ ਲੇਡੀਜ਼ ਵਿੱਚ ਜੋ ਮੰਨ ਲਓ ਮਾਤਾਵਾਂ ਦੁੱਧ ਪਿਆਉਂਦੀਆਂ ਬੱਚਿਆਂ ਨੂੰ, ਦੁੱਧ ਦੀ ਮਾਤਰਾ ਵਧਾਉਂਦੀ ਹੈ। ਇੱਥੋਂ ਤੱਕ ਕਿ ਇਹ ਪਸ਼ੂਆਂ ਵਿੱਚ ਵੀ ਦਿੱਤੀ ਜਾਂਦੀ ਹੈ, ਕਿਉਂਕਿ ਜਦੋਂ ਕੋਈ ਪਸ਼ੂ ਸੂੰਦਾ ਹੈ, ਦੁੱਧ ਘੱਟ ਆਉਂਦਾ ਹੈ, ਤਾਂ ਉਹਨਾਂ ਵਾਸਤੇ ਵੀ ਇਹ ਬਹੁਤ ਹੀ ਵਧੀਆ ਹੁੰਦੀ ਹੈ ਅਤੇ ਐਂਟੀਆਕਸੀਡੈਂਟ ਹੁੰਦੀ ਅਤੇ ਰੋਗ ਪ੍ਰਤੀਰੋਧ ਦੀ ਸ਼ਕਤੀ ਵਧਾਉਂਦੀ ਹੈ। ਅਤੇ ਇਹਦੇ ਜੋ ਦੋਸ਼ ਨੇ, ਕੁਛ ਕੁ ਇਹਦੇ ਦੋਸ਼ ਵੀ ਹੈਗੇ, ਮੰਨ ਲਓ ਜਿਨ੍ਹਾਂ ਨੂੰ ਇਹ ਨਹੀਂ ਲੈਣਾ ਚਾਹੀਦਾ, ਜਿਸ ਤਰ੍ਹਾਂ ਕਿ ਕਫ ਦੇ ਦੋਸ਼ ਵਾਲੇ, ਜਿਨ੍ਹਾਂ ਨੂੰ ਖੰਘ, ਖਾਂਸੀ, ਨਜ਼ਲਾ, ਜ਼ੁਕਾਮ ਹੈ, ਉਹਨਾਂ ਨੂੰ ਇਹਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ। ਜਾਂ ਮੰਨ ਲਓ ਜਿਹੜੇ ਕੁਰਸੀ 'ਤੇ ਬੈਠੇ ਰਹਿੰਦੇ ਆ ਜਾਂ ਮੋਟੇ ਲੋਕ ਨੇ, ਉਹਨਾਂ ਨੂੰ ਇਹਦਾ ਪ੍ਰਯੋਗ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਮੋਟਾਪਾ ਵਧਾਉਂਦੀ ਹੈ। ਅਤੇ ਜੋ ਵਰਤੋਂ ਦਾ ਢੰਗ ਹੈ, ਇੱਕ ਗਲਾਸ ਗਰਮ ਦੁੱਧ ਨਾਲ ਪੰਜ ਗ੍ਰਾਮ ਇਹਦਾ ਚੂਰਨ ਲੈਣਾ ਹੈ ਅਤੇ ਤੁਸੀਂ ਹਰ ਰੋਜ਼ ਇਹਦਾ ਚੂਰਨ ਲੈ ਸਕਦੇ ਹੋ। ਕੋਈ ਇਹਦਾ ਹੋਰ ਕੋਈ ਦੁਸ਼ਪ੍ਰਭਾਵ ਨਹੀਂ, ਬਸ ਖੰਘ, ਖਾਂਸੀ, ਨਜ਼ਲਾ, ਜ਼ੁਕਾਮ ਤੁਹਾਡਾ ਵਧਾ ਸਕਦੀ ਹੈ।
ਹਾਂਜੀ, ਹੁਣ ਤੁਹਾਨੂੰ ਇਹ ਬੂਟਾ ਦਿਖਾ ਦਈਏ, ਕਿਉਂਕਿ ਜਿੰਨਾ ਚਿਰ ਤੁਸੀਂ ਸਤਾਵਰ ਜਾਂ ਸਤਾਵਰੀ ਜੀ ਕਈ ਨਾਵਾਂ ਨਾਲ ਜਾਣੀ ਜਾਂਦੀ ਏ, ਜੇ ਬੂਟਾ ਹੀ ਨਹੀਂ ਦੇਖੋਗੇ ਤਾਂ ਤੁਹਾਨੂੰ ਇਹਦੀ ਪਛਾਣ ਕਿਵੇਂ ਆਏਗੀ ਅਸਲ ਨਕਲ ਦੀ? ਇਹ ਆਪਾਂ ਘਰ ਦੇ ਵਿੱਚ ਆਸਾਨੀ ਨਾਲ ਜ- ਲਗਾ ਸਕਦੇ ਹਾਂ। ਲਗਭਗ ਸੱਤ ਅੱਠ ਫੁੱਟ ਦਾ ਲੰਮੀਆਂ ਦੀਆਂ ਵੱਲਾਂ ਹੋ ਜਾਂਦੀਆਂ ਹੈ ਤਾਂ ਪੌਦਾ, ਪਰ ਇਹ ਵੇਲ ਰੂਪ ਵਿੱਚ ਵੱਧਦਾ। ਆਹ ਦੇਖੋ, ਹੁਣ ਥੱਲੇ ਆ ਰਿਹਾ ਨਾ। ਤੇ ਇਹਨੂੰ ਆਪਾਂ ਜਿਸ ਤਰ੍ਹਾਂ ਮਨੀ ਪਲਾਂਟ ਦਾ ਪੌਦਾ ਲਾਉਣੇ ਆ ਤਾਂ ਚੜ੍ਹਾ ਦਿੰਦੇ ਹਾਂ ਉਹਨੂੰ, ਉਸ ਤਰ੍ਹਾਂ ਵੀ ਤਾਂ ਚੜ੍ਹਾ ਦਿੰਦੇ ਆ। ਬਾਕੀ ਉੱਪਰਲੇ ਇਹਦੇ ਪੱਤੇ ਔਰ ਟਾਹਣੀਆਂ ਵੀ ਕਿਸੇ ਨਾ ਕਿਸੇ ਕੰਮ ਤਾਂ ਆਉਂਦੀਆਂ ਹੋਣੀਆਂ। ਬਾਕੀ ਆਪਾਂ ਅੱਜ ਗੱਲ ਕੀਤੀ ਇਸ ਦੀ ਜੜ੍ਹ ਬਾਰੇ, ਜੋ ਕਿ ਇਹਦੀ ਜੜ੍ਹ ਲਗਭਗ ਦੋ ਸਾਲਾਂ ਦੇ ਵਿੱਚ ਤਿਆਰ ਹੋ ਜਾਂਦੀ ਹੈ। ਹੁਣ ਇਸ ਪੌਦੇ ਨੂੰ ਲਗਭਗ ਡੇਢ ਦੋ ਸਾਲ ਹੋ ਗਏ ਆ। ਹੁਣ ਇਹਦੇ ਥੱਲੇ ਸਤਾਵਰ ਜਾਂ ਸਤਾਵਰੀ ਕਹਿ ਲਓ, ਫੁੱਲ ਮਾਤਰਾ 'ਚ ਡੇਢ ਦੋ ਕਿਲੋ ਤਿਆਰ ਹੋ ਚੁੱਕੀ ਹੋਣੀ ਹੈ। ਤੇ ਹਜੇ ਮੈਂ ਇਸ ਨੂੰ ਨਹੀਂ ਪੱਟਾਂਗਾ, ਕਿਉਂਕਿ ਆ ਨਾਲ ਪੱਥਰ ਚੱਟ ਦੇ ਬੂਟੇ ਨੇ, ਇਹ ਵੀ ਪੱਟੇ ਜਾਣਗੇ। ਤੇ ਸਤਾਵਰੀ ਲਾਉਣ ਦਾ ਵਧੀਆ ਤਰੀਕਾ ਹੈ ਵੀ ਇਹਨੂੰ ਜੋ ਗਮਲੇ ਹੁੰਦੇ ਆ, ਸੀਮਟ ਵਾਲੇ ਤਾਂ ਨਾ ਲਿਆ ਜੇ, ਜੋ ਮਿੱਟੀ ਦੇ ਘੜਿਆਂ ਤਰ੍ਹਾਂ ਬਣੇ ਹੁੰਦੇ ਗਮਲੇ, ਉਹ ਲਿਆਇਆ ਕਰੋ, ਉਹਦੇ ਵਿੱਚ ਲਾਓ, ਬਹੁਤ ਵਧੀਆ ਸਤਾਵਰ ਥੱਲੇ ਪੈਦਾ ਹੋਵੇਗਾ ਤੇ ਔਸ਼ਧੀ ਗੁਣਾਂ ਨਾਲ ਭਰਪੂਰ ਏ। ਤੇ ਉਮੀਦ ਕਰਦਾ ਵੀ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।